ਬੰਦ ਕਰ। ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਬੰਗਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਸਮੇਂ ਤੋਂ ਜੋ ਵੱਖ-ਵੱਖ ਪਿੰਡਾਂ ਨੂੰ ਨਗਰ ਦੇ ਵਿਕਾਸ ਕਾਰਜਾਂ ਵੱਲੀ ਵੱਡੀਆਂ ਗ੍ਰਾਂਟਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਜਿਸ ਵਿੱਚੋਂ ਨਗਰ ਬੰਸੀਪੁਰਾ ਨੂੰ ਹਲਕਾ ਦਾਖਾ ਦੇ ਜਿਹੜੇ ਆ ਇੰਚਾਰਜ ਡਾਕਟਰ KN Kang ਵੱਲੋਂ ਵੀ ਜਿਹੜੀਆਂ ਜਿੱਥੇ ਵੱਖ-ਵੱਖ ਪਿੰਡਾਂ ਨੂੰ ਗ੍ਰਾਂਟ ਦਿੱਤੀ ਗਈ, ਉੱਥੇ ਪਿੰਡ ਬੰਸੀਪੁਰਾ ਦੇ ਨਗਰ ਨੂੰ ਵੀ ਗ੍ਰਾਂਟ ਦਿੱਤੀ ਗਈ। ਤੇ ਸਾਡੇ ਨਾਲ ਹੁਣ ਜੁੜ ਚੁੱਕੇ ਆ ਨਗਰ ਦੇ ਮੌਜੂਦਾ ਸਰਪੰਚ ਕੁਲਵਿੰਦਰ ਕੌਰ ਦੇ ਪਤੀ ਭਾਈ ਸੁਖਦੇਵ ਸਿੰਘ ਸੋਤਾ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਨਗਰ ਨੂੰ ਕਿੰਨੀ ਗ੍ਰਾਂਟ ਆਈ ਆ ਤੇ ਕਿਸ ਕਿਸ ਚੀਜ਼ ਵਾਸਤੇ ਗ੍ਰਾਂਟ ਆਈ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਸੋਤਾ ਸਾਹਿਬ, ਅਸੀਂ ਆਪਣੇ ਚੈਨਲ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਹਾਂਜੀ, ਅਸੀਂ ਵੀ ਤੁਹਾਡਾ ਹੱਕ ਸੱਚ ਦੀ ਅਵਾਜ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਹੁਣ ਅਸੀਂ ਦੱਸਦੇ ਹਾਂ ਤੁਹਾਨੂੰ ਵੀ ਜੋ ਵੀ ਗ੍ਰਾਂਟਾਂ ਆਈਆਂ, ਭਗਵੰਤ ਮਾਨ ਸਰਕਾਰ, ਡਾਕਟਰ ਆਪਣੇ KN Kang ਸਾਹਿਬ ਇੰਚਾਰਜ ਹਲਕਾ ਦਾਖੇ ਦੇ, ਉਹਨਾਂ ਵੱਲੋਂ 1,30,000 ਦੀ ਪਹਿਲਾਂ ਸੋਲਰ ਲਾਈਟਾਂ ਲਈ ਗ੍ਰਾਂਟ ਦਿੱਤੀ ਗਈ ਸੀ, ਉਹਨਾਂ ਦਾ ਧੰਨਵਾਦ ਕਰਦੇ। ਉਸ ਤੋਂ ਬਾਅਦ ਫੇਰ 1 ਲੱਖ ਦੀ ਗ੍ਰਾਂਟ ਪਹੁੰਚੀ ਆ, ਹੁਣ 7 ਲੱਖ ਰੁਪਏ ਦੀ ਹੋਰ ਗ੍ਰਾਂਟ ਪਹੁੰਚੀ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਗਰ ਨਿਵਾਸੀ ਗ੍ਰਾਮ ਪੰਚਾਇਤ, ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਸਾਰੇ ਹੀ ਨਗਰ ਨਿਵਾਸੀਆਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ।
ਸਰਪੰਚ ਸਾਹਿਬ, ਇੱਕ ਤੁਸੀਂ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰੋ, ਜਿਹੜੀ ਭਗਵੰਤ ਮਾਨ ਸਰਕਾਰ ਨੇ ਜਿੱਥੇ ਵੱਖ-ਵੱਖ ਪਿੰਡਾਂ ਨੂੰ ਗ੍ਰਾਂਟ ਦਿੱਤੀ ਗਈ ਆ, ਪਿੰਡ ਬੰਗਸੀ ਗ੍ਰਾਂਟ ਦਿੱਤੀ ਗਈ ਆ, ਉਹ ਕਿਹੜੇ-ਕਿਹੜੇ ਨਗਰ ਦੇ ਵਿਕਾਸ ਕਾਰਜਾਂ ਵਿੱਚ ਦਿੱਤੀ ਗਈ ਆ?
ਉਹ ਜੀ ਵਿਕਾਸ ਕਾਰਜ ਇਹੀ ਆ ਵੀ ਜਿੱਥੇ ਪਾਣੀ ਲਈ, ਸ਼ੁੱਧ ਪਾਣੀ ਲਈ, ਗੰਦੇ ਪਾਣੀ ਲਈ, ਸਫਾਈ ਲਈ ਜਾਂ ਇੰਟਰਲੋਕ ਲਈ, ਉਹਦੇ ਲਈ ਅੱਗੇ ਹੋਰ ਹੀ ਆਉਣ ਵਾਲੀਆਂ ਗ੍ਰਾਂਟਾਂ, ਰੰਗਲੇ ਪੰਜਾਬ ਦੀ ਗ੍ਰਾਂਟ, ਉਹ ਵੀ ਥੋੜ੍ਹੇ ਦਿਨਾਂ ਵਿੱਚ ਮਿਲਣ ਵਾਲੀ ਹੈ ਜੀ।
ਇੱਕ ਦਰਸ਼ਕਾਂ ਨਾਲ ਤੇ ਸਰਕਾਰ ਦੇ ਨਾਲ ਆਪਾਂ ਜਾਣਕਾਰੀ ਸਾਂਝੀ ਕਰ ਦਈਏ ਤਾਂ ਕਿ ਸਰਕਾਰ ਦਾ ਧਿਆਨ ਹੋਰ ਇਸ ਪਿੰਡ ਵੱਲ ਹੋ ਜਾਵੇ, ਕਿਉਂਕਿ ਜਦੋਂ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਵੱਖ-ਵੱਖ ਪਿੰਡਾਂ ਦੇ ਪੰਚਾਇਤ ਨਗਰ ਦੇ ਵਿਕਾਸ ਕਾਰਜਾਂ ਵਿੱਚ ਆਪਣਾ ਅਹਿਮ ਰੋਲ ਨਿਭਾਉਂਦੀਆਂ ਰਹੀਆਂ, ਤੇ ਪਰ ਫਿਰ ਵੀ ਕਿਹੜੇ-ਕਿਹੜੇ ਵਿਕਾਸ ਕਾਰਜ ਅਧੂਰੇ ਆ, ਜਿਹੜੇ ਇੱਥੇ ਕਾਰਜ ਦੇ ਪੂਰੇ ਹੋਣ ਵਾਲੇ ਆ, ਕਿਹੜੇ-ਕਿਹੜੇ ਆ ਜੀ?
ਸਾਡੇ ਸ਼ਮਸ਼ਾਨ ਘਾਟ ਦਾ ਬਹੁਤ ਹੀ ਅਧੂਰਾ ਕੰਮ ਆ, ਬਹੁਤ ਜ਼ਿਆਦਾ ਉਹਨਾਂ ਦੀਆਂ ਕੰਧਾਂ ਖਰਾਬ ਆ, ਇੰਟਰਲੋਕ ਲੱਗਣ ਵਾਲੀ ਆ। ਉਹ ਰੰਗਲੇ ਪੰਜਾਬ ਦੀ ਜੋ ਗ੍ਰਾਂਟ ਆ ਰਹੀ ਆ, ਉਹ ਇੱਥੇ ਸ਼ਮਸ਼ਾਨ ਘਾਟ ਵਾਸਤੇ ਹੀ ਲਾਉਣੀ ਆ, ਉਹਦੇ ਵਾਸਤੇ ਹੀ ਲਿਖਾਈ ਹੋਈ ਆ ਸਾਡੀ 5 ਲੱਖ ਰੁਪਈਆ।
ਠੀਕ ਹੈ ਜੀ। ਤੇ ਜਿਸ ਤਰ੍ਹਾਂ ਵੱਖ-ਵੱਖ ਪਿੰਡਾਂ 'ਚ ਮੁਹੱਲਾ ਕਲੀਨਿਕ ਖੋਲ੍ਹੇ ਗਏ ਆ, ਕੋਈ ਇੱਥੇ ਵੀ ਸਿਹਤ ਸੇਵਾਵਾਂ ਨੂੰ ਲੈ ਕੇ ਜਿਹੜੀ ਆ ਮੁਸ਼ਕਲ ਲੋਕਾਂ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਜੀ ਆਪਣਾ ਨਗਰ ਛੋਟਾ, ਕੋਈ ਗ੍ਰਾਮ ਪੰਚਾਇਤ ਕੋਲ ਕੋਈ ਜ਼ਮੀਨ ਹੈ ਨਹੀਂ, ਕੋਈ ਪਲਾਟ ਹੈ ਨਹੀਂ ਜਿਹਦੇ ਬਾਰੇ ਆਪਾਂ ਕਲੀਨਿਕ ਕੋਈ ਜਾਂ ਹੋਰ ਖੋਲ੍ਹ ਸਕੀਏ, ਇਸ ਕਰਕੇ ਆਪਾਂ ਨੂੰ ਇਹ ਮੁਸ਼ਕਲ ਆ ਰਹੀ ਹੈ।
ਠੀਕ ਹੈ ਜੀ। ਫਿਰ ਸਰਕਾਰ ਤੋਂ ਨਗਰ ਵਾਸਤੇ ਹੋਰ ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਅੱਗੇ ਇਹੀ ਹੈ ਜੀ, ਵਿਕਾਸ ਲਈ ਵੱਧ ਤੋਂ ਵੱਧ ਸਾਨੂੰ ਗ੍ਰਾਂਟ ਦੇ ਕੇ ਨਗਰ ਦਾ ਵਿਕਾਸ ਕੀਤਾ ਜਾਵੇ।
ਠੀਕ ਹੈ ਜੀ, ਧੰਨਵਾਦ।